ਮੈਂ ਅਸਲ ਮਹਿਕਮਾ ਪੰਜਾਬ ਪੁਲਿਸ 'ਚ ਉੱਨੀ ਸੌ ਸਤਾਸੀ ਸਿਪਾਹੀ ਭਰਤੀ ਹੋਇਆ ਸੀਗਾ। ਉਹ ਤੋਂ ਬਾਅਦ ਵੱਖਰੀਆਂ ਵੱਖਰੀਆਂ ਪੋਸਟਾਂ 'ਤੇ ਕੰਮ ਕੀਤਾ ਅਤੇ ਫਿਰ ਮੈਂ ਬਤੌਰ ਐਸ ਐਚ ਓ ਹੁਸ਼ਿਆਰਪੁਰ ਬਹੁਤਾ ਚਿਰ ਰਿਹਾ। ਅਤੇ ਜਦੋਂ ਮੈਂ ਸਿਟੀ ਹੁਸ਼ਿਆਰਪੁਰ ਪਿੱਛੇ ਤੇਈ 'ਚ ਲੱਗਾ ਹੋਇਆ ਸੀਗਾ ਤਾਂ ਮਾਨਯੋਗ ਐਸ ਐਸ ਪੀ ਸਰਤਾਜ ਚਾਹਲ ਸਾਡੇ ਐਸ ਐਸ ਪੀ ਸਾਹਿਬ ਸੀਗੇ ਅਤੇ ਉਹਨਾਂ ਦੇ ਮਸ਼ਵਰੇ ਨਾਲ ਅਤੇ ਮੈਂ ਰਿਟਾਇਰਮੈਂਟ ਉਸ ਸਾਲ ਹੀ, ਪਿਛਲੇ ਸਾਲ ਹੀ ਰਿਟਾਇਰ ਹੋਣਾ ਸੀ ਅਤੇ ਫਿਰ ਮੇਰਾ ਮਨ ਬਣਿਆ ਵੀ ਕੀ ਜਾ ਕੇ ਕਰਿਆ ਜਾਵੇ। ਫਿਰ ਮਨਸ਼ਾ ਸੀ ਕਿ ਕਿਸੇ ਤਰੀਕੇ ਨਾਲ ਲੋਕਾਂ ਦੀ ਸੇਵਾ ਪਹਿਲਾਂ ਵੀ ਕਰਦੇ ਹਾਂ ਅਤੇ ਹੁਣ ਜਾ ਕੇ ਵੀ ਬੇਸਹਾਰੇ ਲੋਕਾਂ ਦਾ ਸਹਾਰਾ ਬਣਿਆ ਜਾਵੇ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ, ਜਿਹਨੂੰ ਕੋਈ ਰੱਖਦਾ ਨਹੀਂ, ਜਿਹਦਾ ਕੋਈ ਹੈ ਨਹੀਂ, ਉਹਦੀ ਸੇਵਾ ਕੀਤੀ ਜਾਵੇ। ਉਸ ਹਿਸਾਬ ਨਾਲ ਫਿਰ ਅਸੀਂ ਇੱਕ ਇੱਕ ਤੇਈ ਨੂੰ ਇਹ ਚਾਹਲ ਸਾਹਿਬ ਨੇ ਇੱਥੇ ਆ ਕੇ ਇਹਦਾ ਨੀਂਹ ਪੱਥਰ ਆਸ਼ਰਮ ਦਾ ਰੱਖਿਆ, ਫਿਰ ਆਸ਼ਰਮ ਇਹ ਤਿਆਰ ਕਰਵਾਇਆ। ਉਹ ਤੋਂ ਬਾਅਦ ਇਕੱਤੀ ਮਈ ਨੂੰ ਸਾਡੀ ਰਿਟਾਇਰਮੈਂਟ ਸੀ। ਇੱਕ ਜੂਨ ਨੂੰ ਅਸੀਂ ਨਾਲੇ ਇੱਥੇ ਰਿਟਾਇਰਮੈਂਟ ਦੀ ਪਾਰਟੀ ਕੀਤੀ ਔਰ ਨਾਲੇ ਇਹਦੀ ਓਪਨਿੰਗ ਕੀਤੀ। ਫਿਰ ਸਾਨੂੰ ਆਹ ਜਿਹੜੇ ਪਿੱਛੇ ਦੋ ਬੰਦੇ ਬੈਠੇ ਆ, ਇਹ ਸਾਨੂੰ ਮਿਲੇ, ਅਸੀਂ ਇੱਥੇ ਲਿਆ ਕੇ ਇਹ ਆਸ਼ਰਮ ਦਾ ਸ਼ੁਰੂ ਕਰ ਦਿੱਤਾ। ਹੌਲੀ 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 ਜਿੱਦਾਂ ਸਾਨੂੰ ਪਬਲਿਕ ਨੇ ਦੱਸਣਾ ਜਾਂ ਯਾਰਾਂ ਦੋਸਤਾਂ ਨੇ ਦੱਸਣਾ ਵੀ ਇਸ ਬੰਦੇ ਦਾ ਸਹਾਰਾ ਨਹੀਂ ਕੋਈ ਹੈਗਾ, ਉਹ ਬੰਦੇ ਅਸੀਂ ਲੈ ਕੇ ਆਏ। ਜਿੱਦਾਂ ਆਹ ਬੋੜੇ ਵਾਲੇ ਜੈਤ ਵਾਲੇ ਦੱਸ ਕੇ ਗਏ, ਆਹ ਬੰਦੇ ਆਪਣੇ ਟਕਾਰਲੇ ਤੋਂ ਲੈ ਕੇ ਆਏ ਆ ਬਾਬੇ ਨੌ ਗਜੇ ਬਾਬੇ ਦੀ ਪੀਰ ਤੋਂ। ਇੱਥੇ ਹੁਣ ਅਸੀਂ ਸੇ ਇਹਨਾਂ ਬੇਸਹਾਰਿਆਂ ਦੀ ਸੇਵਾ ਕਰਦੇ ਹਾਂ ਅਤੇ ਅਸੀਂ ਇਹ ਹਰ ਇੱਕ ਬੰਦੇ ਨੂੰ ਇਹ ਚਾ ਕਹਿੰਦੇ ਹਾਂ ਕਿ ਜੇ ਕੋਈ ਬੰਦਾ ਦੁੱਖ ਵਿੱਚ ਹੈ, ਉਹਦਾ ਕੋਈ ਸਹਾਰਾ ਨਹੀਂ ਹੈਗਾ, ਤਾਂ ਉਹ ਸਾਨੂੰ ਦੱਸਿਆ ਜਾਵੇ ਅਤੇ ਸਾਡੀ ਇਸ ਚੀਜ਼ 'ਤੇ ਮਦਦ ਕੀਤੀ ਜਾਵੇ।
ਠੀਕ ਵੀ ਹੋਏ ਆ ਕੋਈ ਮਰੀਜ਼ ਦੁਬਾਰਾ ਤੌਰ ਤੇ?
ਹਾਂ, ਸਾਡੇ ਕੋਲ ਪੰਜ ਚਾਰ ਮਰੀਜ਼ ਜਿਹੜੇ ਆ ਠੀਕ ਹੋਏ, ਜਿਹੜੇ ਅਸੀਂ ਘਰੋਂ ਘਰੀ ਪਹੁੰਚਾਏ ਆ, ਜਿਨ੍ਹਾਂ ਨੂੰ ਆਪਣੇ ਐਡਰੈਸਾਂ ਬਾਰੇ ਪਤਾ ਲੱਗ ਗਿਆ ਜਾਂ ਜਿਸ ਕਿਸੇ ਘਰਦਿਆਂ ਨੇ ਅਪਰੋਚ ਕਰਕੇ, ਅਸੀਂ ਆਪ ਅਪਰੋਚ ਕਰਕੇ ਛੱਡੇ, ਉਹ ਅਸੀਂ ਘਰੋਂ ਘਰੀ ਪਹੁੰਚਾਏ।
ਤੁਹਾਡੇ ਮਨ 'ਚ ਕਿੱਦਾਂ ਆਇਆ ਸਮਾਜ ਸੇਵਾ ਦੀ ਭਾਵਨਾ ਨੇ? ਕਿਉਂਕਿ ਲੋਕ ਕਾਫੀ ਹੈਗੇ ਆ, ਤੁਸੀਂ ਲੋਕਾਂ ਨੂੰ ਵੀ ਕੀ ਜਾਗਰੂਕ ਕਰਨਾ ਚਾਹੁੰਦੇ ਜੀ?
ਦੇਖੋ, ਪੁਲਿਸ ਮਹਿਕਮਾ ਵਿੱਚ ਜਿਹੜੀ ਹੈਗੀ ਆ, ਅਸਲ ਵਿੱਚ ਪੁਲਿਸ ਜਿਹੜੀ ਹੈ ਪਬਲਿਕ ਦੀ ਸੇਵਾ ਕਰਦੀ ਹੈ। ਪੁਲਿਸ ਜਿਹੜੀ ਹੈਗੀ ਹੈ, ਜੇ ਹੁਣ ਦੇਖਿਆ ਜਾਵੇ, ਜਦੋਂ ਕੋਈ ਬੰਦਾ ਖਤਰੇ 'ਚ ਹੁੰਦਾ, ਪਰੇਸ਼ਾਨ ਹੁੰਦਾ ਜਾਂ ਕੋਈ ਲੱਗਦਾ ਵੀ ਉਹਦੀ ਜਾਨ ਨੂੰ ਖਤਰਾ, ਤਾਂ ਸਭ ਤੋਂ ਪਹਿਲਾਂ ਉਹ ਪੁਲਿਸ ਨੂੰ ਚੇਤੇ ਕਰਦਾ। ਅਸੀਂ ਉਸੇ ਸੇਵਾ ਨੂੰ ਗਾਹਾਂ, ਮਨੁੱਖਤਾ ਦੀ ਸੇਵਾ ਨੂੰ ਹੀ ਗਾਹਾਂ ਆਰੰਭਣ ਲਈ ਇਹ ਮਨਸ਼ਾ ਸੀ ਔਰ ਇਹ ਪਰਮਾਤਮਾ ਨੇ ਸਾਡੀ ਪੂਰੀ ਕੀਤੀ, ਬਾਬੇ ਨਾਨਕ ਨੇ। ਹੁਣ ਦਇਆ ਮਿਹਰ ਹੈ, ਬਿਲਕੁਲ ਠੀਕ।
ਆ ਇਹ ਆਸ਼ਰਮ ਦਾ ਫੇਰ ਨਾਮ ਕਿਆ ਰੱਖਿਆ?
ਇਸ ਆਸ਼ਰਮ ਦਾ ਨਾਂ ਹੈਗਾ ਜੀ ਆਸ ਨਿਵਾਸ, ਹੋਪ ਹੋਮ।
ਕਿੱਥੇ ਹੈ ਜੀ?
ਇਹ ਪਿੰਡ ਟੀਰਾ। ਪਰਿਵਾਰ ਵੱਲੋਂ ਬਹੁਤ ਪੂਰਾ ਸਹਿਯੋਗ ਹੈ ਜੀ। ਮੇਰੇ ਬੱਚੇ ਬਾਹਰ ਹੈ, ਕੈਨੇਡਾ 'ਚ ਹੈ, ਲੜਕੀ ਮੇਰੀ ਕੈਨੇਡਾ 'ਚ ਹੈ ਅਤੇ ਨੂੰਹ ਵੀ ਕੈਨੇਡਾ 'ਚ ਹੈ, ਹੋਰ ਮੇਰੇ ਭਤੀਜੇ ਵੀ ਹੋਰ ਇੱਧਰੋਂ। ਇੱਕ ਮੇਰੀ ਘਰ ਵਾਲੀ ਦਾ ਭਤੀਜਾ ਹੈ, ਉਹਦਾ ਨਾਂ ਹੈਗਾ ਅੰਮ੍ਰਿਤ ਮੀਲੂ, ਹੋਲੈਂਡ 'ਚ ਹੈ ਪੱਕਾ ਉਹ, ਦੋਏ ਤੀਵੀਂ ਆਦਮੀ। ਉਹ ਮੇਰੀ ਬਹੁਤ ਜ਼ਿਆਦਾ ਮਦਦ ਕੀਤਾ। ਉਹਨੇ ਅੱਠ ਨੌ ਲੱਖ ਰੁਪਏ ਦੀ ਮਦਦ ਕੀਤੀ ਜਦੋਂ ਅਸੀਂ ਇਹ ਮਕਾਨ ਬਣਾਇਆ, ਇਹ ਬਿਲਡਿੰਗ ਬਣੀ ਹੈ, ਅਤੇ ਉਹ ਬਹੁਤ ਮਦਦ ਕਰਦੇ ਆ।
ਇਹ ਕਿੰਨੇ ਏਰੀਏ ਵਿੱਚ ਬਣੇ ਆ ਤੇ ਜ਼ਮੀਨ ਜਿਹੜੀ ਤੁਹਾਡੀ ਆਪਣੀ ਹੈ?
ਇਹ ਸਾਡੀ ਜ਼ਮੀਨ ਆਪਣੇ ਘਰ ਦੀ ਹੈ ਜੀ, ਫੈਮਿਲੀ ਦੀ ਹੈ। ਮੇਰੀ ਫੈਮਿਲੀ ਬਹੁਤ ਮੈਨੂੰ ਸਪੋਰਟ ਕਰਦੀ ਹੈ, ਮੇਰੇ ਭਰਾ ਹੈ, ਭਤੀਜੇ ਹੈ, ਮੇਰੀਆਂ ਭਤੀਜ ਨੂੰ ਵੀ ਇੱਥੇ ਸੇਵਾ ਕਰਨ ਆਉਂਦੀਆਂ, ਹੋਰ ਛੱਡੋ ਪੋਤੇ।
ਤੇ ਇਹ ਅੱਜ ਦੀ ਡੇਟ ਵਿੱਚ ਕਿੰਨੇ ਤੁਹਾਡੇ ਕੋਲ, ਤੇ ਕਿੰਨੇ ਇੱਥੇ ਤੁਹਾਡੇ ਕੋਲ ਹੈਗੇ ਜ਼ਰੂਰਤਮੰਦ?
ਇਹ ਅੱਠ ਕਨਾਲ ਜਗ੍ਹਾ ਜੀ, ਅੱਠ ਕਨਾਲ। ਇਸ ਵਕਤ ਦਸ ਜੀ ਹੈਗੇ ਜੀ ਟੋਟਲ।
ਤੇ ਇਹਨਾਂ ਨੂੰ ਕੀ ਕੀ ਡਾਈਟ ਵਗੈਰਾ ਪ੍ਰਬੰਧ ਤੁਹਾਡਾ,
ਲਾਈਟ ਅਸੀਂ ਇਹਨਾਂ ਨੂੰ ਸਵੇਰੇ, ਪਹਿਲਾਂ ਅਸੀਂ ਸਵੇਰੇ ਸਾਝਰੇ ਇਹਨਾਂ ਨੂੰ, ਮੈਂ ਆਪ ਖੁਦ ਉੱਠ ਕੇ ਜਦੋਂ ਨਿਤਨੇਮ ਤੋਂ ਬਾਅਦ ਵਿਹਲਾ ਹੁੰਦਾ ਅਤੇ ਆ ਕੇ ਇਹਨਾਂ ਨੂੰ ਚਾਹ ਪਾਣੀ ਦਿੰਦਾ। ਚਾਹ ਪਾਣੀ ਤੋਂ ਬਾਅਦ ਫਿਰ ਇਹਨਾਂ ਨੂੰ ਯੋਗਾ ਜਗ੍ਹਾ ਕਰਾਈਦਾ, ਬਾਹਰ ਸੈਰ ਕਰਾਈ ਦੀ ਆ ਅਤੇ ਫਿਰ ਸੈਰ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਬ੍ਰੇਕਫਾਸਟ ਅਤੇ ਦੁਪਹਿਰ ਨੂੰ ਰੋਟੀ, ਰਾਤ ਨੂੰ ਰੋਟੀ, ਅਤੇ ਰਾਤ ਨੂੰ ਅਸੀਂ ਇਹਨਾਂ ਨੂੰ ਦੁੱਧ ਵੀ ਦਿੰਦੇ ਹਾਂ।
ਦਵਾਈਆਂ ਵਗੈਰਾ ਦਾ ਪ੍ਰਬੰਧ ਹੈ?
ਦਵਾਈਆਂ ਦਾ ਪ੍ਰਬੰਧ ਸਾਡੇ ਕੋਲ ਪੂਰਾ। ਸਾਡੇ ਨਾਲ ਸਿਵਲ ਹਸਪਤਾਲ ਚਨਿਆਣੀ ਖੁਰਦ ਵਾਲੇ ਜਿਹੜੇ ਗੌਰਮੈਂਟ ਵੱਲੋਂ, ਉਹ ਸਾਡੇ ਬਹੁਤ ਵਿਚਾਰੇ ਮਦਦ ਕਰਦੇ ਆ ਔਰ ਦੇਖਣ ਆਉਂਦੇ। ਇੱਕ ਸੁਨੀਤਾ ਚੈਰੀਟੇਬਲ ਵਾਲੇ ਅਤੇ ਤਿਆਗੀ ਜੀ ਡਾਕਟਰ ਨੇ, ਉਹ ਸਾਡਾ ਕਰਦੇ ਸਾਡਾ, ਅਸੀਂ ਇੱਥੇ ਲਿਆਉਂਦੇ ਹਾਂ, ਉਹ ਆਉਂਦੇ ਆ ਅਤੇ ਬਾਕੀ ਦਵਾਈਆਂ ਦਾ ਪੂਰਾ ਪ੍ਰਬੰਧ ਹੈ ਸਾਡਾ।
ਕੀ ਸੰਦੇਸ਼ ਦੋਗੇ ਲੋਕਾਂ ਨੂੰ?
ਅਸੀਂ ਸੰਦੇਸ਼ ਇਹੀ ਦਿੰਦੇ ਹਾਂ ਕਿ ਮੇਰੀ ਸੰਦੇਸ਼ ਤਾਂ ਇਹੀ ਹੈ ਲੋਕਾਂ ਨੂੰ ਵੀ ਮਨੁੱਖਤਾ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ। ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ, ਉਹ ਤੋਂ ਬਾਅਦ ਪ੍ਰਕਿਰਤੀ ਦੀ ਸੇਵਾ, ਉਹ ਤੋਂ ਬਾਅਦ ਜੀਵ ਜੰਤੂਆਂ ਦੀ ਸੇਵਾ। ਇਹ ਹਾਂ, ਅਸੀਂ ਹਰ ਇੱਕ ਨੂੰ ਇਹ ਕਹਿੰਦੇ ਹਾਂ ਕਿ ਜੇ ਕੋਈ ਬੰਦਾ ਜਾਂ ਜਾਂ ਜਿਹੜੇ ਕੋਈ ਮੇਰੇ ਭੈਣ ਭਰਾ ਬਾਹਰ ਹੈ, ਐਨ ਆਰ ਆਈ ਵਗੈਰਾ ਹੈਗਾ, ਉਹਨਾਂ ਦੇ ਮਾਂ ਪਿਓ ਨਾਲ ਕਿਸੇ ਨਾਲ ਰੋਲਣ ਦਿਓ।
ਜੀ ਸਾਡਾ।
ਜੇ ਕਿਸੇ ਦਾ ਮਾਂ ਪਿਓ ਜਾਂ ਕੋਈ ਹੋਰ ਬੰਦਾ ਤੰਗ ਪਰੇਸ਼ਾਨ ਹੈਗਾ, ਉਹ ਜਦ ਮਰਜ਼ੀ ਸਾਨੂੰ ਦੱਸ ਦਿਓ, ਅਸੀਂ ਅੱਧੀ ਰਾਤ ਵੀ ਜਾਣ ਲਈ ਤਿਆਰ ਹਾਂ।
ਮੈਂ ਸ਼ਿਵ ਕੁਮਾਰ, ਪਿੰਡ ਬੀਰਮਪੁਰ, ਤਹਿਸੀਲ ਗੜ੍ਹਸ਼ੰਕਰ ਤੋਂ ਆਇਆ ਜੀ। ਅਤੇ ਇੰਸਪੈਕਟਰ ਦੇਸਰਾਜ ਜੀ ਨਾਲ ਮੇਰਾ ਪਿਆਰ ਬਹੁਤ ਆ ਕਿ ਮਹਿਕਮੇ ਤੌਰ 'ਤੇ ਮੈਂ ਵੀ ਮੁਲਾਜ਼ਮ ਸੀਗਾ ਅਤੇ ਜਿੱਦਾਂ ਇਹ ਵੀ ਰਿਟਾਇਰ ਹੋਇਆ। ਅਤੇ ਮੈਨੂੰ ਇੱਕ ਦਿਨ ਡੀ ਐਸ ਪੀ ਸਾਹਿਬ ਦੇ ਦਫ਼ਤਰ ਮਿਲੇ, ਇਹਨਾਂ ਨੂੰ ਮੈਂ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਅਸੀਂ ਲੋਕਾਂ ਦੀ ਮਦਦ ਕਰਦੇ। ਇਹ ਕਹਿੰਦੇ ਵੀ ਸਾਡੇ ਕੋਲ ਆਓ, ਉੱਥੋਂ ਦੇਖੋ, ਅਸੀਂ ਲੋਕਾਂ ਦੀ ਮਦਦ ਕਰਦੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ, ਬੇਲੋੜਿਆਂ ਦੀ ਨਹੀਂ, ਜਿਹਨਾਂ ਦੀ ਲੋੜ ਆ। ਅਤੇ ਮੈਂ ਇੱਕ ਦੋ ਵਾਰੀ ਇਹਨਾਂ ਕੋਲ ਆਇਆ, ਬੜਾ ਚੰਗਾ ਲੱਗਿਆ ਮੈਨੂੰ। ਅਤੇ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਿਆ ਵੀ ਦੇਸਰਾਜ ਇੰਸਪੈਕਟਰ ਸਾਹਿਬ ਲੋਕਾਂ ਦੀ ਮਦਦ ਕਰਦੇ ਗਰੀਬਾਂ ਦੀ, ਜਿੱਦਾਂ ਪਾਗਲ ਹੋਰ ਇੱਦਾਂ ਇਕੱਠੇ ਕਰਕੇ। ਅਤੇ ਮੇਰਾ ਮਨ ਕੀਤਾ ਕਿ ਮੈਂ ਵੀ ਇਹਨਾਂ ਨਾਲ ਜੁੜਾਂ ਅਤੇ ਇਹਨਾਂ ਦੇ ਨਾਲ ਖੜ੍ਹਾਂ। ਚਲੋ ਜੋ ਮੇਰੇ ਕੋਲ ਤਿਲ ਫੁੱਲ ਜੋ ਵੀ ਆ ਮੇਰੇ ਯਾਰ ਦੋਸਤ ਦੇਣਗੇ, ਉਹ ਮੈਂ ਇੱਥੇ ਆਵਾਂ ਅਤੇ ਸੇਵਾ ਕਰਾਂ ਮੈਂ ਵੀ। ਅਤੇ ਇੱਥੇ ਮੈਨੂੰ ਬਹੁਤ ਵਧੀਆ ਆਸਨ ਵਾਸਨ ਨਾਲ ਜਿੱਦਾਂ ਇਹਨਾਂ ਨੇ ਰੱਖਿਆ ਨਾਮ, ਬਹੁਤ ਵਧੀਆ ਲੱਗਿਆ ਮੈਨੂੰ ਅਤੇ ਇਹਨਾਂ ਦੀ ਸੇਵਾ ਬਹੁਤ ਵਧੀਆ ਲੱਗੀ। ਇਹਨਾਂ ਦਾ ਕੋਈ ਭੇਤ ਨਹੀਂ ਇੱਥੇ, ਫਰਕ ਨਹੀਂ ਕਰ ਰਹੇ, ਹਰੇਕ ਨਾਲ ਪਿਆਰ, ਹਰੇਕ ਨਾਲ ਹੀ ਮਤਲਬ ਕਿ ਇੱਦਾਂ ਨਹੀਂ ਗਾ ਵੀ ਉਹ ਬਿਮਾਰ ਆ ਜੀ, ਉਹ ਗੰਦਾ ਆ ਜਾਂ ਉਹ, ਹਰੇਕ ਨਾਲ ਦਿਲੋਂ ਕਰ ਰਹੇ ਆ, ਦਿਲੋਂ ਕਰ ਰਹੇ ਆ ਹਰੇਕ ਨੇ, ਬਜ਼ੁਰਗਾਂ ਨਾਲ, ਬੱਚਿਆਂ ਨਾਲ। ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਜੁੜ ਕੇ ਅਤੇ ਇਹਨਾਂ ਨਾਲ ਸੇਵਾ ਕਰਨ ਦਾ। ਜੋ ਵੀ ਆ ਮਾੜਾ ਮੋਟਾ ਅਸੀਂ ਇਹਨਾਂ ਦੇ ਨਾਲ ਖੜ੍ਹ ਕੇ ਮਤਲਬ ਸੇਵਾ ਕਰਨੀ।